ਦੇਸ਼ ਦੇ ਬਜਟ ਦੀ, ਜਿੱਥੇ ਬਜਟ ਪੇਸ਼ ਹੋਇਆ ਉੱਥੇ ਹੀ ਬਜਟ ਬਵਾਲ ਬਣ ਗਿਆ, ਕਿਉਂਕਿ ਕਿਸਾਨਾਂ ਦੇ ਲਈ ਇਸ ਬਜਟ ਦੇ ਵਿੱਚ ਬੇਸ਼ੱਕ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਕਿਹਾ ਗਿਆ ਕਿ ਬਹੁਤ ਕੁਝ ਪੇਸ਼ ਕੀਤਾ ਗਿਆ। ਵਿੱਤ ਮੰਤਰੀ ਨਿਰਮਲਾ ਸੀਤਾਰਮਣ ਦੇ ਵੱਲੋਂ ਅੱਜ ਅੱਠਵਾਂ ਬਜਟ ਪੇਸ਼ ਕੀਤਾ ਗਿਆ। ਕੇਂਦਰ ਦੀ ਮੋਦੀ ਸਰਕਾਰ ਦੀ ਤੀਜੀ ਪਾਰੀ ਦਾ ਪਹਿਲਾ ਬਜਟ ਸੀ, ਪਰ ਕਿਸਾਨ ਨਾ ਖੁਸ਼ ਨਜ਼ਰ ਆ ਰਹੇ ਨੇ। ਜਿੱਥੇ ਕਿਸਾਨ ਨਾ ਖੁਸ਼ ਨਜ਼ਰ ਆ ਰਹੇ ਨੇ, ਉੱਥੇ ਹੀ ਸਿਆਸਤਦਾਨ ਵੀ ਇਸ ਪੇਸ਼ ਹੋਣ ਵਾਲੇ ਬਜਟ ਤੋਂ ਬਾਅਦ ਇਸ ਬਜਟ ਦੇ ਉੱਤੇ ਸਵਾਲ ਖੜੇ ਕਰ ਰਹੇ ਨੇ। ਕਹਿੰਦੇ ਕਿਸਾਨਾਂ ਦੇ ਲਈ ਤਾਂ ਕੱਖ ਵੀ ਨਹੀਂ ਪੇਸ਼ ਹੋਇਆ ਬਜਟ ਦੇ ਵਿੱਚ, ਕਿਸਾਨਾਂ ਦੇ ਲਈ ਤਾਂ ਕੋਈ ਰਾਹਤ ਵਾਲੀ ਗੱਲ ਹੀ ਨਹੀਂ। ਤਾਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਵੀ ਇਸ ਬਜਟ ਨੂੰ ਲੈ ਕੇ ਸਵਾਲ ਖੜੇ ਕੀਤੇ ਗਏ ਨੇ। ਕਿਹਾ ਕਿ ਅਮੀਰ ਅਮੀਰ ਹੁੰਦਾ ਜਾ ਰਿਹਾ, ਗਰੀਬ ਗਰੀਬ ਹੁੰਦਾ ਜਾ ਰਿਹਾ। ਚਰਨਜੀਤ ਸਿੰਘ ਚੰਨੀ ਕੀ ਕੁਝ ਕਹਿ ਰਹੇ ਨੇ ਇਸ ਪੇਸ਼ ਹੋਣ ਵਾਲੇ ਬਜਟ ਨੂੰ ਲੈ ਕੇ, ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ, ਤੇ ਨਾਲ ਹੀ ਕਿਸਾਨ ਆਗੂ ਕੀ ਕੁਝ ਕਹਿ ਰਹੇ ਨੇ ਇਸ ਬਜਟ ਨੂੰ ਪੇਸ਼ ਹੋਣ ਤੋਂ ਬਾਅਦ, ਕਿਹੋ ਜਿਹੀ ਉਹਨਾਂ ਨੂੰ ਆਸਾਂ ਉਮੀਦਾਂ ਸੀ ਅੱਜ ਦੇ ਬਜਟ ਤੋਂ ਤੇ ਕਿੰਨੀਆਂ ਕੁ ਆਸਾਂ ਉਮੀਦਾਂ ਤੇ ਬੂਰ ਪਿਆ, ਕਿਸਾਨ ਆਗੂ ਦੀ ਜ਼ੁਬਾਨੀ ਵੀ ਸੁਣੋ।
दिशाहीन बजट है, इसमें किसी वर्ग को कुछ नहीं मिला। पंजाब, हरियाणा, हिमाचल, राजस्थान, यूपी नाम तक नहीं लिया और गरीब गरीब होता जाएगा, अमीर अमीर होता जाएगा। ये प्राइवेट कंपनीज के लिए इनकी जो अपनी ईस्ट इंडिया कंपनी है, उनको सब कुछ देश को बेचा जा रहा है और कुछ नहीं हो रहा।
सर, एग्रीकल्चर से शुरुआत करिए तो कुछ किसानों के लिए कुछ?
कुछ भी नहीं किसानों के लिए। हमारा जितना नॉर्दर्न रीजन है, किस, इसके किसान के लिए बात तक नहीं की। किसान धरने पे बैठे हैं, उनकी बात तक नहीं हुई। एमएसपी की कोई बात नहीं हुई। ये टोटली देश को डुबा।
ਅੱਜ ਕੇਂਦਰ ਸਰਕਾਰ ਨੇ ਜਿਹੜਾ ਇੱਕ ਬਜਟ ਆਪਦਾ ਪੇਸ਼ ਕੀਤਾ, ਉਹਦੇ 'ਚ ਬੜੀਆਂ ਆਸਾਂ ਸੀ ਕਿਸਾਨਾਂ ਨੂੰ ਵੀ ਕੁਛ ਨਾ ਕੁਛ ਸ਼ਾਇਦ ਐਤਕੀ ਇਹ ਕੇਂਦਰ ਸਰਕਾਰ, ਭਾਜਪਾ ਦੀ ਸਰਕਾਰ ਕਿਸਾਨਾਂ ਦੀ ਬਾਂਹ ਫੜੂਗੀ। ਪਰ ਅੱਜ ਵੀ ਨੌਵਾਂ ਜਾਂ ਦਸਵਾਂ ਬਜਟ ਇਹਨਾਂ ਨੇ ਪੇਸ਼ ਕੀਤਾ। ਚੌਦਾਂ ਚੋਂ ਇਹ ਸੱਤਾ ਦੇ ਵਿੱਚ ਆਏ ਹੋਏ ਨੇ, ਪਰ ਨਿਰਾਸ਼ਾਜਨਕ ਬਜਟ ਪੇਸ਼ ਕੀਤਾ। ਉਹਦੇ ਵਿੱਚ ਕੁਝ ਵੀ ਕਿਸਾਨਾਂ ਲਈ ਨਹੀਂ ਰੱਖਿਆ ਗਿਆ। ਸਾਨੂੰ ਉਮੀਦਾਂ ਸੀ, ਜਿਵੇਂ ਵਾਅਦਾ ਕਰਕੇ ਸਰਕਾਰ ਬਣਾਈ ਆ ਵੀ ਐਮਐਸਪੀ ਮੁਤਾਬਕ ਕਾਨੂੰਨੀ ਗਾਰੰਟੀ ਦੇਣ ਦਾ ਕੁਝ ਰੱਖਣਗੇ, ਕਿਸਾਨੀ ਕਰਜ਼ੇ ਛੱਡਣ ਲਈ ਉਹ ਬਜਟ ਦੇ ਵਿੱਚ ਰੱਖਣਗੇ, ਫਸਲੀ ਬੀਮਾ ਯੋਜਨਾ ਲਈ ਰੱਖਣਗੇ, ਪਰ ਕੁਝ ਵੀ ਨਹੀਂ ਰੱਖਿਆ ਇਹਨਾਂ ਨੇ ਬਜਟ ਦੇ ਵਿੱਚ। ਕਿਸਾਨ ਰੀੜ੍ਹ ਦੀ ਹੱਡੀ ਨੇ ਦੇਸ਼ ਦਾ, ਕਿਸਾਨ ਦੇਸ਼ ਦਾ ਧੁਰਾ ਨੇ, ਕਿਸਾਨੀ ਨੂੰ ਇਹਨਾਂ ਨੂੰ ਬਚਾਉਣਾ ਚਾਹੀਦਾ ਸੀ, ਪਰ ਸਿਰਫ ਇਹਨਾਂ ਨੇ ਕੀ ਰੱਖਿਆ ਵੀ ਜਿਹੜੀ ਕੈਸ਼ ਕ੍ਰੈਡਿਟ ਜਿਹੜੀ ਲਿਮਟ ਆ ਸਾਡੀ, ਉਹ ਤਿੰਨ ਲੱਖ ਤੋਂ ਪੰਜ ਲੱਖ ਕੀਤੀ। ਉਹ ਸਿਰਫ ਕਿਸਾਨ ਨੂੰ ਕਰਜ਼ਾ ਹੀ ਵਧਾਇਆ, ਉਹ ਵੀ ਬੜਾ ਥੋੜਾ ਵਧਾਇਆ। ਅੱਜ ਪੰਜ ਲੱਖ ਰੁਪਏ ਦੇ ਵਿੱਚ ਕੁਝ ਨਹੀਂ ਆਉਂਦਾ, ਘੱਟੋ ਘੱਟ ਉਹ ਵੀ ਦਸ ਲੱਖ ਕਰਨਾ ਚਾਹੀਦਾ ਸੀ ਤੇ ਕਰਜ਼ਿਆਂ ਤੇ ਕਿਸਾਨਾਂ ਦੇ ਲਕੀਰ ਮਾਰਨੀ ਚਾਹੀਦੀ ਸੀਗੀ। ਅਸੀਂ ਪੁਰਜੋਰ ਸ਼ਬਦਾਂ 'ਚ ਇਹਦੀ ਨਿੰਦਾ ਕਰਦੇ ਹਾਂ ਤੇ ਸਰਕਾਰ ਨੂੰ।
ਤਾਂ ਤੁਸੀਂ ਸੁਣਿਆ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਅੱਜ ਪੇਸ਼ ਹੋਣ ਬਜਟ ਪੇਸ਼ ਹੋਣ ਤੋਂ ਬਾਅਦ ਸਵਾਲ ਜ਼ਰੂਰ ਖੜੇ ਕੀਤੇ ਨੇ ਕਿ ਅਮੀਰ ਅਮੀਰ ਹੁੰਦਾ ਜਾ ਰਿਹਾ, ਗਰੀਬ ਗਰੀਬ ਹੁੰਦਾ ਜਾ ਰਿਹਾ। ਯਾਨੀ ਕਿ ਕੁੱਲ ਮਿਲਾ ਕੇ ਜੇਕਰ ਗੱਲ ਕੀਤੀ ਜਾਵੇ, ਬਜਟ ਤੋਂ ਨਾ ਖੁਸ਼ ਹੀ ਨਜ਼ਰ ਆਏ ਨੇ। ਕਹਿੰਦੇ ਕਿ ਪੰਜਾਬ ਦੇ ਲਈ, ਪੰਜਾਬ ਦੇ ਕਿਸਾਨਾਂ ਦੇ ਲਈ, ਹਰਿਆਣਾ ਦੇ ਕਿਸਾਨਾਂ ਦੇ ਲਈ ਕੁਝ ਬਜਟ ਦੇ ਵਿੱਚ ਪੇਸ਼ ਹੀ ਨਹੀਂ ਹੋਇਆ। ਤਾਂ ਦੂਜੇ ਪਾਸੇ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਵੀ ਕਿਸਾਨਾਂ ਦੇ ਮੁੱਦੇ ਤੇ ਗੱਲਬਾਤ ਕਰਦਿਆਂ ਕਿਹਾ ਕਿ ਕਿਸਾਨ ਧਰਨਿਆਂ ਤੇ ਬੈਠੇ ਨੇ, ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਨੂੰ ਲੈ ਕੇ ਬੈਠੇ ਨੇ, ਪਰ ਕਿਸਾਨਾਂ ਦੇ ਲਈ ਤਾਂ ਕੋਈ ਬਜਟ ਦੇ ਵਿੱਚ ਰਾਹਤ ਵਾਲੀ ਗੱਲ ਹੀ ਨਜ਼ਰ ਨਹੀਂ ਆਈ। ਉਧਰ ਕਿਸਾਨ ਵੀ ਕਾਫੀ ਨਾ ਖੁਸ਼ ਨਜ਼ਰ ਆਏ। ਖੈਰ, ਬਜਟ ਤਾਂ ਪੇਸ਼ ਹੋ ਗਿਆ, ਜਿਸ ਨੂੰ ਜੋ ਮਿਲਣਾ ਸੀ ਮਿਲ ਗਿਆ, ਪਰ ਹੁਣ ਕੇਂਦਰ ਦੇ ਨਾਲ ਚੌਦਾਂ ਤਰੀਕ ਨੂੰ ਕਿਸਾਨਾਂ ਦੀ ਮੀਟਿੰਗ ਹੋਣ ਵਾਲੀ ਆ। ਇਸ ਮੀਟਿੰਗ ਦੇ ਉੱਤੇ ਵੀ ਕਾਫੀ ਨਜ਼ਰਾਂ ਨੇ। ਤਾਂ ਮੀਟਿੰਗ ਦੇ ਵਿੱਚ ਕੀ ਕਿਸਾਨਾਂ